ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਆਕਲੈਂਡ ਪੁਲਿਸ ਭਾਲ ਕਰ ਰਹੀ ਹੈ ਇੱਕ 20 ਸਾਲਾ ਵਿਅਕਤੀ ਦੀ, ਜਿਸ ਦੇ ਉੱਤੇ ਕਤਲ ਦੇ ਦੋਸ਼ ਦਰਜ ਨੇ। ਇਹ ਵਿਅਕਤੀ ਪਾਪਾਕੁਰਾ ਦੇ ਨਾਲ ਸੰਬੰਧਿਤ ਹੈ। ਪੁਲਿਸ ਦੇ ਮੁਤਾਬਿਕ ਵਿਨੀ ਸਟੀਵਨ ਮਾਹੋਨੀ, ਜਿਸ ਦੇ ਉੱਤੇ ਦੋਸ਼ ਨੇ ਹੈੱਡ ਹੰਟਰ ਗੈਂਗ ਮੈਂਬਰ ਦੇ ਕਤਲ ਦੇ, ਇਸ ਦੀ ਭਾਲ ਕੀਤੀ ਜਾ ਰਹੀ ਹੈ। ਇਸ ਦੇ ਲਈ ਸਰਚ ਵਾਰੰਟ ਵੀ ਜਾਰੀ ਕੀਤੇ ਗਏ ਨੇ, ਪਰ ਇਹ ਲਗਾਤਾਰ ਪੁਲਿਸ ਤੋਂ ਲੁਕਦਾ ਰਿਹਾ ਹੈ। ਪੁਲਿਸ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਿਕ 5 ਅਗਸਤ 2023 ਨੂੰ, ਯਾਨੀ ਕਿ ਪਿਛਲੇ ਸਾਲ, ਹੈੱਡ ਹੰਟਰ ਗੈਂਗ ਗਰੁੱਪ ਦੇ ਇੱਕ ਮੈਂਬਰ ਚਾਰਲਸ ਪੋਂਗੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮਾਮਲੇ ਦੇ ਵਿੱਚ ਚਾਰ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੇ ਦੋਸ਼ ਨਹੀਂ ਕਬੂਲੇ ਨੇ ਤੇ ਫਿਲਹਾਲ ਹੁਣ ਇਸ ਸਮੇਂ ਸਟੀਵਨ ਮਾਹੋਨੀ ਦੇ ਉੱਤੇ ਦੋਸ਼ ਦਾਇਰ ਕੀਤੇ ਗਏ ਨੇ ਤੇ ਇਸ ਦੀ ਲਗਾਤਾਰ ਭਾਲ ਜਾਰੀ ਹੈ। ਤੇ ਪੁਲਿਸ ਦੇ ਮੁਤਾਬਿਕ ਜੇਕਰ ਕੋਈ ਵੀ ਇਸ ਵਿਅਕਤੀ ਨੂੰ ਦੇਖਦਾ ਹੈ ਤਾਂ ਤੁਰੰਤ ਹੀ ਪੁਲਿਸ ਨੂੰ ਇਸ ਦੇ ਬਾਰੇ ਸੰਪਰਕ ਕੀਤਾ ਜਾਵੇ।